ਪਿਛਲੇ ਦਿਨੀ ਤੁਹਾਡੇ ਲੀਡਰ ਰਾਹੁਲ ਗਾਂਧੀ ਨੇ ਇੱਕ ਵਾਅਦਾ ਕੀਤਾ ਕਿ ਜੇਕਰ ਸਾਡੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਅਸੀਂ MSP ਤੇ ਕਾਨੂੰਨੀ ਗਰੰਟੀ ਦੇਵਾਂਗੇ।
ਬਿਲਕੁਲ।
ਇਸੇ ਤਰ੍ਹਾਂ ਅਨਮੋਲ ਗਗਨ ਮਾਨ ਨੇ, ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਵੀ ਕਿਹਾ ਸੀ ਸਰਕਾਰ ਆਉਣ ਤੋਂ ਪਹਿਲਾਂ ਕਿ ਸਾਡੀ ਸਰਕਾਰ ਲਿਆਓ, ਅਸੀਂ 5 ਮਿੰਟਾਂ ਦੇ ਵਿੱਚ MSP ਦੇਵਾਂਗੇ।
ਇਹਦਾ ਜਿਹੜਾ ਪ੍ਰੋਫੈਸ਼ਨ ਸੀ ਭੈਣ ਦਾ ਸਾਡੀ ਦਾ, ਚੁਟਕੀ ਮੰਤਰੀ ਦਾ, ਇਹ ਗਾਣਿਆਂ ਚੋਂ ਇੱਧਰ ਆਏ ਸੀ, ਇਹਨਾਂ ਨੂੰ ਰਾਜਨੀਤੀ ਦਾ ਪਤਾ ਨਹੀਂ ਹੈਗਾ। ਮੇਰੇ ਵਰਗੇ ਵਾਂਗੂ ਕਲਾਸ ਦੇ ਮੋਨੀਟਰ ਤੋਂ ਲੈ ਕੇ 24 ਸਾਲ ਰਾਜਨੀਤੀ ਕਰਕੇ ਨਹੀਂ ਆਈ ਹੈਗੀ ਇਹ। ਤੇ ਰਾਹੁਲ ਗਾਂਧੀ ਦੀ ਤਾਂ ਇਹਨਾਂ ਨੇ ਕੀ ਰੀਸ ਕਰਨੀ ਆ, ਜਿਹੜੀ ਅੱਜ ਤੱਕ ਜਿਵੇਂ ਕਹਿੰਦੇ ਸੀ ਨਾ ਵੀ 70 ਸਾਲਾਂ ਦੇ ਵਿੱਚ ਵੀ ਕੋਈ ਬਦਲਾਅ, ਮੈਨੂੰ ਤਾਂ ਲੱਗਦਾ ਵੀ ਇਹ ਉਹ ਕੰਮ ਕਰ ਰਹੇ ਨੇ ਜਿਹੜੇ ਅੱਜ ਤੱਕ ਕਦੇ ਕਿਸੇ ਨੇ ਵੀ ਨਹੀਂ ਕਰੇ। ਇੱਧਰ ਸਾਡੇ ਕਿਸਾਨ ਖੁਦ ਲੜ ਰਹੇ ਨੇ, ਆਪਣੀ ਤਾਂ ਨਾਲ ਕੋਈ ਜਾ ਕੇ ਉਹਨਾਂ ਦੀ ਮਦਦ ਵੀ ਨਹੀਂ ਕਰ ਰਿਹਾ। ਉਹਦਾ ਮਾਰ-ਮਾਰ ਥਾਪੀਆਂ 5-7 ਕਿਲੋਮੀਟਰ ਅੰਦਰ ਆ ਕੇ ਤੁਹਾਡੇ ਟਾਇਰ ਪਾੜ ਤੇ। ਮੈਨੂੰ ਅੱਜ ਗਰੀਬ ਜੇ ਜੱਟ ਜਿਹੜਾ ਵੀ ਬੰਦਾ ਯਾਰ, ਉਹ ਮੈਨੂੰ ਐਂ ਦੱਸ ਦੇ ਵੀ ਟਾਇਰ ਪਵਾਉਣਾ ਕਿੰਨੀ ਔਖੀ ਗੱਲ ਆ ਯਾਰ ਇੱਕ ਟਰੈਕਟਰ ਤੇ। ਆਪਾਂ ਤਾਂ ਸਕੂਟਰ ਮੋਟਰਸਾਈਕਲ ਦਾ ਨਹੀਂ ਪਾਇਆ ਜਾਂਦਾ।
ਮੁੱਖ ਮੰਤਰੀ Bhagwant Mann ਤੇ ਤੁਹਾਨੂੰ ਆਖਰ ਕਿਸ ਦਾ ਦਬਾਅ ਲੱਗਦਾ ਹੈ? ਇਸ ਪਿੱਛੇ ਆਖਰ ਰਾਜਨੀਤੀ ਕੀ ਹੋ ਰਹੀ ਹੈ?
ਸਿੱਧਾ ਹੀ Amit Shah ਹੋਰਾਂ ਦਾ ਇਹਦੇ ਤੇ ਜਿਹੜਾ ਦਬਾਅ ਹੋਣਾ।
ਸ਼ੁਭਕਰਨ ਦੇ ਕਤਲ ਨੂੰ ਲੈ ਕੇ ਜਿੱਥੇ ਪੰਜਾਬ ਭਰ ਦੇ ਵਿੱਚ ਰੋਸ ਪਾਇਆ ਜਾ ਰਿਹਾ, ਉੱਥੇ ਹੀ ਅੱਜ ਪੰਜਾਬ ਕਾਂਗਰਸ ਵੱਲੋਂ SSP ਦਫ਼ਤਰ ਸੰਗਰੂਰ ਅੱਗੇ FIR ਦਰਜ ਕਰਨ ਦੀ ਮੰਗ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਨੂੰ ਲੈ ਕੇ ਹੁਣ ਸਾਡੇ ਨਾਲ ਮੌਜੂਦ ਨੇ ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਅਤੇ ਧੂਰੀ ਤੋਂ ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ। ਗੋਲਡੀ ਜੀ, FIR ਦਰਜ ਆਖਰ ਕਿਉਂ ਨਹੀਂ ਹੋ ਰਹੀ?
ਇਹ ਮਿਲੀ ਭੁਗਤ ਆ ਦੋਵੇਂ ਸਰਕਾਰਾਂ ਦੀ, ਕਿਉਂਕਿ ਦੇਖੋ ਪੰਜਾਬ ਦਾ ਇੱਕ ਨੌਜਵਾਨ ਮੁੰਡਾ ਆਪਦੇ ਹੱਕਾਂ ਦੀ ਰਾਖੀ ਕਰਦੇ ਹੋਏ ਉੱਥੇ ਸ਼ਹਾਦਤ ਦੇ ਰਿਹਾ, ਤੇ ਉਹਦੇ ਲਈ ਇਹ ਸਾਡਾ ਫਰਜ਼ ਬਣਦਾ ਵੀ ਆਪਾਂ ਜਲਦ ਤੋਂ ਜਲਦ ਜਿਹੜੀ ਇਹ ਕਾਰਵਾਈ FIR ਵਗੈਰਾ ਹੋਣੀ ਚਾਹੀਦੀ ਆ। ਤੇ ਮੈਂ ਇਹ ਹੈਰਾਨ ਆ ਕਿ ਜਿਹੜਾ ਪਹਿਲਾਂ ਆਪਣਾ ਐਜੀਟੇਸ਼ਨ ਸੀਗਾ, ਉੱਥੋਂ ਆਪਾਂ ਤਾਂ ਉੱਠ ਕੇ ਆਏ ਸੀ, ਆਪਣੀਆਂ ਮੰਗਾਂ ਕੇਂਦਰ ਨੇ ਮੰਨ ਲਈਆਂ ਸੀ ਵੀ ਤੁਹਾਨੂੰ ਉਹ ਹੁਣ ਤੱਕ ਲਾਗੂ ਨਹੀਂ ਕਰੀਆਂ। ਦੁਬਾਰੇ ਫੇਰ ਚੋਣਾਂ ਆ ਗਈਆਂ ਮੈਂਬਰ ਪਾਰਲੀਮੈਂਟ ਦੀਆਂ, ਹਜੇ ਤੱਕ ਉਹ ਲਾਗੂ ਨਹੀਂ ਹੋਈ। ਕਿਸਾਨਾਂ ਦੇ ਮਨ 'ਚ ਇਹ ਸੀ ਵੀ ਅਸੀਂ ਕੋਸ਼ਿਸ਼ ਤਾਂ ਕਰੀਏ ਦੁਬਾਰੇ, ਤਾਂ ਉਹ ਜਦੋਂ ਜਾ ਰਹੇ ਹਾਂ ਆਪਾਂ ਤੇ ਹਰ ਰੋਜ਼ ਹੁਣ ਆਪਣੇ ਨਾਲ ਉੱਥੇ ਕੀ ਹੋ ਰਿਹਾ ਵਰਤਾਰਾ, ਇਹ ਆਪਾਂ ਸਮਝਦਾਰ ਹੀ ਹਾਂ। ਤੇ ਦੋਨੇ ਸਰਕਾਰਾਂ ਦਾ ਆਪਸ 'ਚ ਜਿਹੜਾ ਇਹ ਮੇਲ ਜੋਲ ਆ ਨਾ, ਇਹ ਕਿਤੇ ਨਾ ਕਿਤੇ ਆਮ ਕਿਸਾਨ ਲਈ, ਦੁਕਾਨਦਾਰ ਲਈ, ਛੋਟੇ ਕਿਸੇ ਵੀ ਵਰਗ ਲਈ, ਨੌਜਵਾਨਾਂ ਲਈ, ਮੈਨੂੰ ਨਹੀਂ ਲੱਗਦਾ ਵੀ ਕਿਸੇ ਲਈ ਵੀ ਇਹ ਕੋਈ ਚੰਗਾ ਸੁਨੇਹਾ ਲੈ ਕੇ ਆ ਰਹੇ ਨੇ। ਹਰ ਰੋਜ਼ ਤੁਸੀਂ ਨਵੀਂ ਤੋਂ ਨਵੀਂ ਦਿੱਕਤ ਜਿਹੜੀ ਅੱਜ ਤੱਕ ਜਿਵੇਂ ਕਹਿੰਦੇ ਸੀ ਨਾ ਵੀ 70 ਸਾਲਾਂ ਦੇ ਵਿੱਚ ਵੀ ਕੋਈ ਬਦਲਾਅ, ਮੈਨੂੰ ਤਾਂ ਲੱਗਦਾ ਵੀ ਇਹ ਉਹ ਕੰਮ ਕਰ ਰਹੇ ਨੇ ਜਿਹੜੇ ਅੱਜ ਤੱਕ ਕਦੇ ਕਿਸੇ ਨੇ ਵੀ ਨਹੀਂ ਕਰੇ। ਤੇ ਅੱਜ ਜਦੋਂ ਅਸੀਂ ਧਰਨਾ ਦੇ ਰਹੇ ਸੀ ਤਾਂ ਇੱਥੋਂ ਸਾਡੀਆਂ ਭੈਣਾਂ ਸ਼ੁਭਕਰਨ ਦੀ ਸਿਸਟਰ ਜਿਨ੍ਹਾਂ ਦੀ ਪੀਸੀ ਸੀਗੀ ਖਨੌਰੀ, ਤਾਂ ਉਹ ਜਾਂਦੇ ਹੋਏ ਰੁੱਕ ਕੇ ਗਏ, ਉਹਨਾਂ ਦੇ ਅੱਥਰੂ ਨਹੀਂ ਦੇਖੇ ਜਾਂਦੇ ਸੀਗੇ। ਇਹ ਕੱਲ੍ਹ ਨੂੰ ਇਹ ਇਕੱਲਾ ਉਹ ਨਹੀਂ ਯਾਰ, ਕੱਲ੍ਹ ਨੂੰ ਮੇਰੇ ਵੱਜ ਸਕਦੀ ਆ, ਤੇਰੇ ਵੱਜ ਸਕਦੀ ਆ, ਕਿੰਨੇ ਹੀ ਨੌਜਵਾਨ ਉੱਥੇ ਬੈਠੇ ਨੇ, ਕਿੰਨੇ ਬਜ਼ੁਰਗ ਬੈਠੇ ਨੇ, ਕਿਸੇ ਨਾਲ ਵੀ ਹਾਦਸਾ ਹੋ ਸਕਦਾ। ਇਹ ਕੋਈ ਇਹ ਤਾਂ ਸਾਂਝਾ ਨਾ, ਜਿਵੇਂ ਭਗਤ ਸਿੰਘ ਨੇ ਸ਼ਹਾਦਤ ਦਿੱਤੀ ਸੀ, ਉਹਨੇ ਆਪਦੇ ਲਈ ਥੋੜ੍ਹੀ ਦਿੱਤੀ, ਇਹ ਕਿਸਾਨੀ ਸੰਘਰਸ਼ ਦੇ ਵਿੱਚ ਇੱਕ ਨੌਜਵਾਨ ਨੇ ਸ਼ਹਾਦਤ ਦਿੱਤੀ ਆ। ਸੋ ਮੈਨੂੰ ਲੱਗਦਾ ਵੀ ਪ੍ਰਮਾਤਮਾ ਇਹਨਾਂ ਨੂੰ ਬੁੱਧੀ ਬਖਸ਼ੇ ਤੇ ਇਹ ਛੇਤੀ ਤੋਂ ਛੇਤੀ ਪਰਚਾ ਦੇਣ, ਯਾਨੀ ਕਿ ਵੀ ਹੈਰਾਨੀ ਵਾਲੀ ਗੱਲ ਆ।
ਮੁੱਖ ਮੰਤਰੀ Bhagwant Mann ਤੇ ਤੁਹਾਨੂੰ ਆਖਰ ਕਿਸ ਦਾ ਦਬਾਅ ਲੱਗਦਾ ਹੈ? ਇਸ ਪਿੱਛੇ ਆਖਰ ਰਾਜਨੀਤੀ ਕੀ ਹੋ ਰਹੀ ਹੈ?
ਇਹ ਸਿੱਧਾ ਹੀ Amit Shah ਹੋਰਾਂ ਦਾ ਇਹਦੇ ਤੇ ਜਿਹੜਾ ਦਬਾਅ ਹੋਣਾ ਮੈਨੂੰ ਲੱਗਦਾ। ਨਹੀਂ, ਇਹ ਮੈਨੂੰ ਐਂ ਦੱਸੋ ਵੀ ਤੁਸੀਂ ਕਿਹੜੇ ਤਰੀਕੇ ਨਾਲ ਕਹਿ ਰਹੇ ਹੋ ਵੀ ਇੱਥੇ ਰਾਸ਼ਟਰਪਤੀ ਰਾਜ ਨਾ ਲੱਗ ਜੇ? ਉਹ ਕੌਣ ਕਰ ਸਕਦਾ? ਸਮਝ ਗਏ ਨਾ? ਕਿਤੇ ਨਾ ਕਿਤੇ ਜਿਹੜੀਆਂ ਪ੍ਰੋਬਲਮਸ ਨੇ ਇਹ ਜੱਗ ਜ਼ਾਹਰ ਹੋਈ ਜਾਂਦੀਆਂ ਨੇ। ਅੱਜ ਕੱਲ੍ਹ ਲੋਕ ਬਹੁਤ ਸਿਆਣੇ ਨੇ ਬਈ, ਹੁਣ ਪੁਰਾਣਾ ਜ਼ਮਾਨਾ ਨਹੀਂ ਰਿਹਾ। ਹੁਣ ਤਾਂ ਹਰੇਕ ਦੇ ਹੱਥ 'ਚ ਸਮਾਰਟਫੋਨ ਆ ਤੇ ਪਹਿਲਾਂ ਪਹਿਲਾਂ ਸੋਸ਼ਲ ਮੀਡੀਆ ਦਾ ਇੱਕ ਨੈਗੇਟਿਵ ਯੂਜ਼ ਕਰਕੇ ਇਹਨਾਂ ਨੇ ਸਰਕਾਰ ਬਣਾਈ ਸੀ। ਅੱਜ ਉਹੀ ਲੋਕ ਇਹਨਾਂ ਨੂੰ ਰੋਜ਼ ਸਵਾਲ ਪੁੱਛਦੇ ਨੇ, ਇਹਨਾਂ ਕੋਲ ਜਵਾਬ ਨਹੀਂ ਹੈਗਾ।
ਤੁਸੀਂ ਅੱਜ ਇੱਕ ਟਵੀਟ ਕੀਤਾ, ਤੁਸੀਂ ਲਿਖਿਆ ਕਿ Bhagwant Mann ਸਿਰਫ ਨਾਮ ਦੇ ਗ੍ਰਹਿ ਮੰਤਰੀ ਨੇ, ਵੀ ਇਹ ਪਰਚਾ ਉਦੋਂ ਦਰਜ ਹੋਊਗਾ ਜਦੋਂ ਬੀਜੇਪੀ ਚ ਆਊਗੀ। ਤੁਹਾਨੂੰ ਕਿਉਂ ਲੱਗਦਾ ਹੈ ਇਸ ਤਰ੍ਹਾਂ?
ਬਿਲਕੁਲ ਇਹ ਕਲੀਅਰ ਹੀ ਆ, ਇਹ ਇੰਸਟਰਕਸ਼ਨਸ ਨੇ ਜਿਹੜੀਆਂ। ਨਹੀਂ ਹੁਣ ਨੂੰ ਹੋ ਜਾਣਾ ਚਾਹੀਦਾ ਸੀ ਵੀਰੇ। ਦੇਖੋ, ਬੱਚੇ ਦਾ ਹਜੇ ਤੱਕ ਸੰਸਕਾਰ ਨਹੀਂ ਹੋ ਰਿਹਾ, ਪਰਿਵਾਰ ਕਿਉਂ ਨਹੀਂ ਕਰ ਰਿਹਾ? ਸਿਰਫ ਆਪਾਂ ਪੈਸੇ ਨਾਲ ਸੋਚੀ ਜਾਂਦੇ ਆ ਵੀ 1 ਕਰੋੜ ਰੁਪਈਆ ਦੇਤਾ, ਆਪਣੀ ਜ਼ਿੰਮੇਵਾਰੀ ਖਤਮ ਆ। ਯਾਰ, ਕਰੋੜ ਰੁਪਈਏ ਨਾਲ ਸ਼ੁਭਕਰਨ ਵਾਪਸ ਆਜੂ?
ਨਹੀਂ ਆਉਂਦਾ।
ਇੱਕ ਪੈਸੇ ਨਾਲ ਹੀ ਤੋਲੀ ਜਾਂਦੇ ਆ। ਅਸਲੀ ਇਨਸਾਫ ਤਾਂ ਤਾਂ ਹੋਊਗਾ ਨਾ ਵੀ ਜਿਹੜੇ ਬੰਦਿਆਂ ਨੇ ਹੁਣ ਐ ਤਾਂ ਤੁਸੀਂ 6 ਮਹੀਨੇ ਕੱਢ ਦੋਗੇ। ਜੇ ਕੈਬਨਿਟ ਨੇ ਕੱਲ ਮੀਟਿੰਗ ਕਰੀ ਸੀ ਤਾਂ ਉਹਨਾਂ ਨੇ ਫੈਸਲਾ ਕਿਉਂ ਨਹੀਂ ਕਰਿਆ ਨਾ? ਦੋ ਲਾਈਨਾਂ ਲਿਖਣ 'ਚ ਕੀ ਇਤਰਾਜ਼ ਆ ਯਾਰ? ਉਹ ਉਧਰ ਉਹ ਬੜੇ ਵਧੀਆ ਤਰੀਕੇ ਨਾਲ ਆਪਣੀਆਂ ਫੋਰਸਾਂ ਲਾਈ ਖੜੇ ਨੇ, ਇੱਧਰ ਸਾਡੇ ਕਿਸਾਨ ਖੁਦ ਲੜ ਰਹੇ ਨੇ, ਆਪਣੀ ਤਾਂ ਨਾਲ ਕੋਈ ਜਾ ਕੇ ਉਹਨਾਂ ਦੀ ਮਦਦ ਵੀ ਨਹੀਂ ਕਰ ਰਿਹਾ। ਉਹ ਤਾਂ ਮਾਰ-ਮਾਰ ਥਾਪੀਆਂ 5-7 ਕਿਲੋਮੀਟਰ ਅੰਦਰ ਆ ਕੇ ਤੁਹਾਡੇ ਟਾਇਰ ਪਾੜ ਤੇ। ਮੈਨੂੰ ਅੱਜ ਗਰੀਬ ਜੇ ਜੱਟ ਜਿਹੜਾ ਵੀ ਬੰਦਾ ਯਾਰ, ਉਹ ਮੈਨੂੰ ਐਂ ਦੱਸ ਦੇ ਵੀ ਟਾਇਰ ਪਵਾਉਣਾ ਕਿੰਨੀ ਔਖੀ ਗੱਲ ਆ ਯਾਰ ਇੱਕ ਟਰੈਕਟਰ ਤੇ। ਆਪਾਂ ਤਾਂ ਸਕੂਟਰ ਮੋਟਰਸਾਈਕਲ ਦਾ ਨਹੀਂ ਪਾਇਆ ਜਾਂਦਾ। ਇਹ ਉਹੀ ਗੱਲਾਂ ਨੇ ਯਾਰ। ਇਹ ਕਿੰਨੇ ਜਿਹੜੇ ਉੱਥੇ ਡਾਕਟਰ ਸਵਾਇਬਾਨ ਦੀ ਗੱਡੀ ਤੇ ਹਮਲਾ ਹੋਇਆ, ਖਾਲਸਾ ਏਡ ਤੇ ਹਮਲਾ ਹੋਇਆ, ਜਿਹੜੇ ਦਵਾਈਆਂ ਦੀ ਸਪਲਾਈ ਕਰਦੇ ਸੀ ਉਹਨਾਂ ਤੇ ਹਮਲਾ ਹੋਇਆ। ਇਹ ਚੀਜ਼ਾਂ ਕਦੋਂ ਜਾਗਣਗੇ? ਇਹੀ ਸਰਕਾਰ ਸੀ ਜਦੋਂ ਧਰਨਾ ਚੱਲ ਰਿਹਾ ਸੀ, ਉੱਥੇ ਜਾ ਕੇ ਇਹੀ ਬੰਦੇ ਸੀ ਜਿਹੜੇ ਬੋਲਦੇ ਸੀ ਸਾਡੇ ਵਿਰੁੱਧ। ਪਰ ਅਸੀਂ ਤਾਂ ਉਦੋਂ ਇੱਕ ਵੀ ਕਿਸਾਨ ਨੂੰ ਪੰਜਾਬ ਦੇ ਵਿੱਚ ਹੱਥ ਉਂਗਲ ਲੱਗ ਗਈ ਹੋਵੇ ਕਿਸੇ ਬੰਦੇ ਦੀ, ਸਾਰੇ ਟੋਲ ਬੰਦ ਸੀ, ਸਾਰੇ ਪੰਪ ਬੰਦ ਸੀ, ਜੋ ਚੀਜ਼ ਕਿਸਾਨ ਕਹਿੰਦੇ ਸੀ ਉਹ ਚੀਜ਼ ਹੁੰਦੀ ਸੀ। ਮੈਂ ਤੇ ਮੇਰਾ ਪਰਿਵਾਰ ਖੁਦ ਦੋ ਵਾਰ ਪੈਦਲ ਜਾ ਕੇ, ਕਿਉਂਕਿ ਆਪਾਂ ਪਹਿਲਾਂ ਛੋਟੇ ਜ਼ਮੀਂਦਾਰ ਆ ਯਾਰ, ਲੀਡਰ ਲੂਡਰ ਤਾਂ ਇਹ ਬਾਅਦ ਦੀਆਂ ਗੱਲਾਂ ਨੇ, ਤਾਂ ਬਾਅਦ 'ਚ ਜਦੋਂ ਹੁਣ ਤੁਸੀਂ ਸਮਝ ਲਓ ਮੀਡੀਆ 'ਚ ਚਲੇ ਗਏ, ਮੈਂ ਸਮਝ ਲਓ ਪੋਲੀਟੀਕਲ ਲਾਈਨ 'ਚ ਆ ਗਿਆ। ਆਪਾਂ ਜੰਮੇ ਤਾਂ ਇਹ ਪੰਜਾਬ ਦੀ ਮਿੱਟੀ 'ਚੋਂ ਆ ਨਾ, ਜਾਣਾ ਵੀ ਪੰਜਾਬ ਦੀ ਮਿੱਟੀ 'ਚ ਆ। ਤੇ ਕਿਉਂ ਨਹੀਂ ਆਪਾਂ ਯਾਰ, ਦੇਖੋ ਰਾਜਨੀਤੀ ਕੁਰਸੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਇਹ ਜਿੱਤਣਾ ਹਾਰਨਾ ਇਹ ਚੱਲਦਾ ਰਹੂਗਾ, ਪਰ ਹਮੇਸ਼ਾ ਇਤਿਹਾਸ 'ਚ ਉਹ ਬੰਦਾ ਦਾ ਨਾਂ ਲਿਖਿਆ ਜਾਂਦਾ ਜਿਹੜਾ ਹਵਾਵਾਂ ਦੇ ਉਲਟ ਹੋ ਕੇ ਆਪਦੇ ਨੌਜਵਾਨਾਂ ਦੀ ਰੱਖਿਆ ਕਰਦਾ, ਉਹਨਾਂ ਦੇ ਹੱਕਾਂ ਲਈ ਲੜਦਾ।
ਇੱਕ ਲਾਸਟ ਸਵਾਲ ਬਾਈ ਜੀ, ਪਿਛਲੇ ਦਿਨੀ ਤੁਹਾਡੇ ਲੀਡਰ ਰਾਹੁਲ ਗਾਂਧੀ ਨੇ ਇੱਕ ਵਾਅਦਾ ਕੀਤਾ ਕਿ ਜੇਕਰ ਸਾਡੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਅਸੀਂ ਐਮਐਸਪੀ ਤੇ ਕਾਨੂੰਨੀ ਗਰੰਟੀ ਦੇਵਾਂਗੇ।
ਬਿਲਕੁਲ।
ਇਸੇ ਤਰ੍ਹਾਂ ਅਨਮੋਲ ਗਗਨ ਮਾਨ ਨੇ, ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਵੀ ਕਿਹਾ ਸੀ ਸਰਕਾਰ ਆਉਣ ਤੋਂ ਪਹਿਲਾਂ ਕਿ ਸਾਡੀ ਸਰਕਾਰ ਲਿਆਓ, ਅਸੀਂ 5 ਮਿੰਟਾਂ ਦੇ ਵਿੱਚ ਐਮਐਸਪੀ ਦੇਵਾਂਗੇ। ਕੀ ਤੇ ਤੁਹਾਡਾ ਲੀਡਰ ਤਾਂ ਨਹੀਂ ਸਰਕਾਰ ਆਉਣ ਤੋਂ ਬਾਅਦ ਸਿਰਫ ਇੱਕ ਲਾਰਾ ਲਾ ਰਿਹਾ?
ਇਹ ਵਿਚਾਰੀ, ਇਹਦਾ ਜਿਹੜਾ ਪ੍ਰੋਫੈਸ਼ਨ ਸੀ ਭੈਣ ਦਾ ਸਾਡੀ ਦਾ, ਚੁਟਕੀ ਮੰਤਰੀ ਦਾ, ਇਹ ਗਾਣਿਆਂ ਚੋਂ ਇੱਧਰ ਆਏ ਸੀ, ਇਹਨਾਂ ਨੂੰ ਰਾਜਨੀਤੀ ਦਾ ਪਤਾ ਨਹੀਂ ਹੈਗਾ। ਮੇਰੇ ਵਰਗੇ ਵਾਂਗੂ ਕਲਾਸ ਦੇ ਮੋਨੀਟਰ ਤੋਂ ਲੈ ਕੇ 24 ਸਾਲ ਰਾਜਨੀਤੀ ਕਰਕੇ ਨਹੀਂ ਆਈ ਹੈਗੀ ਇਹ। ਤੇ ਰਾਹੁਲ ਗਾਂਧੀ ਦੀ ਤਾਂ ਇਹਨਾਂ ਨੇ ਕੀ ਰੀਸ ਕਰਨੀ ਆ? ਰਾਹੁਲ ਗਾਂਧੀ ਦਾ ਜੋ ਚੀਜ਼ ਕਹਿੰਦਾ, ਅੱਜ ਉਹ ਇੰਚ ਇੰਚ ਨਾਪ ਰਿਹਾ ਹਿੰਦੁਸਤਾਨ ਦੀ, ਠੀਕ ਹੈ? ਕਿਉਂ ਜਾ ਰਿਹਾ, ਕਿਉਂ ਲੜ ਰਿਹਾ, ਕਿਉਂ ਉਹ ਲੋਕਾਂ ਦੇ ਹੱਕਾਂ 'ਚ ਆਵਾਜ਼ ਬੁਲੰਦ ਕਰ ਰਿਹਾ? ਕੋਈ ਦੇਖਿਆ ਪੁਰਾਣਾ ਕੋਈ ਬੰਦਾ ਜਿਹੜਾ ਮਿਸਤਰੀ ਦੇ ਘਰੇ ਜਾ ਕੇ ਕੰਮ ਸਿੱਖਦਾ ਹੋਵੇ, ਟਰੈਕਟਰ ਤੇ ਬਹਿੰਦਾ ਹੋਵੇ, ਟਰੱਕ ਡਰਾਈਵਰਾਂ ਦੇ ਨਾਲ ਗੱਲ ਕਰਦਾ ਹੋਵੇ? ਹੁਣ ਇਹਨਾਂ ਨੇ ਟਰੱਕ ਡਰਾਈਵਰਾਂ ਲਈ ਜਿਹੜਾ ਕਾਨੂੰਨ ਪਾਸ ਕਰਿਆ, ਸੌਰੀ ਡਰਾਈਵਰਾਂ ਲਈ, ਕਿੰਨੀ ਮਾੜੀ ਗੱਲ ਆ ਉਹ, ਸਿੱਧਾ ਹੀ ਉਹਨਾਂ ਨੂੰ ਸਜ਼ਾ ਦੇਣੀ ਹਰ ਇੱਕ ਜਗ੍ਹਾ ਦੇ ਉੱਤੇ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਸਾਡਾ ਲੀਡਰ ਆ ਨਾ ਰਾਹੁਲ ਗਾਂਧੀ, ਉਹਦਾ ਵਿਜ਼ਨ ਆ, ਉਹਨੂੰ ਨੇੜਿਓਂ ਜੇ ਕੋਈ ਸਮਝੇ ਨਾ, ਉਹਦੇ ਕੋਲੇ 10 ਮਿੰਟ ਬੈਠ ਜੇ ਤਾਂ ਉਹਨੂੰ ਬੰਦੇ ਨੂੰ ਪਤਾ ਲੱਗੂਗਾ ਵੀ ਉਹਦਾ ਵਿਜ਼ਨ ਕੀ ਆ। ਮੈਂ ਨਹੀਂ ਕਹਿੰਦਾ ਉਹਨੂੰ ਫੋਲੋ ਕਰੋ, ਤੁਸੀਂ ਇੱਕ ਵਾਰ ਉਹਦੇ ਟਵੀਟ ਪੜ੍ਹੋ, ਉਹਦੀਆਂ ਕਹੀਆਂ ਹੋਈਆਂ ਗੱਲਾਂ ਦੀ ਗਹਿਰਾਈ 'ਚ ਜਾਣ ਦੀ ਕੋਸ਼ਿਸ਼ ਕਰੋ ਵੀ ਇਹ ਬੰਦਾ ਕਹਿ ਕੀ ਰਿਹਾ, ਫੇਰ ਇਹਨਾਂ ਨੂੰ ਸਮਝ ਲੱਗੂਗੀ। ਅਸੀਂ ਯੂਨੀਵਰਸਿਟੀ ਸੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਤੇ ਮੈਂ ਉੱਥੋਂ ਰਾਹੁਲ ਗਾਂਧੀ ਨੂੰ ਜੁਆਇਨ ਕਰਿਆ। ਮੇਰਾ ਕੋਈ ਫੈਮਿਲੀ ਬੈਕਗ੍ਰਾਉਂਡ ਪੋਲੀਟੀਕਲ ਕੋਈ ਕਿਸੇ ਪਾਰਟੀ ਨਾਲ ਨਹੀਂ ਸੰਬੰਧਿਤ, ਨਾ ਹੀ ਮੇਰੇ ਘਰਦਿਆਂ ਨੇ ਕਦੇ ਕਿਸੇ ਨੂੰ ਮੈਨੂੰ ਲੱਗਦਾ ਵੋਟ ਪਾਈ ਹੋਣੀ ਆ, ਨਾ ਹੀ ਸਾਡੀ ਦੂਰ ਨੇੜੇ ਤੱਕ ਸਰਪੰਚੀ ਆ, ਬਟ ਉਦੋਂ ਤੋਂ ਅਸੀਂ ਇਹਨੂੰ ਫੋਲੋ ਕਰ ਰਹੇ ਹਾਂ। ਨੌਜਵਾਨ ਬੰਦਾ ਤੇ ਚਿਹਰੇ ਤੋਂ ਪੜ੍ਹ ਕੇ ਮੈਨੂੰ ਕੋਈ ਇੱਕ ਬੰਦਾ ਵੀ ਕਹਿ ਦੇਵੇ ਵੀ ਯਾਰ ਸਾਨੂੰ ਉਹਦੇ ਤੇ ਯਕੀਨ ਨਹੀਂ ਹੈਗਾ। ਉਹ ਬੰਦਾ ਬੜਾ ਡੀਪਲੀ ਕੰਮ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹਨੂੰ ਰੋਕਿਆ ਜਾ ਰਿਹਾ ਕਦੇ ਕਿੱਧਰੋਂ ਕਦੇ ਕਿੱਧਰੋਂ, ਪਰ ਪਰਮਾਤਮਾ ਉਹਦੀ ਬਾਂਹ ਫੜੂਗਾ ਕਿਉਂਕਿ ਉਹ ਸੱਚੇ ਦਿਲੋਂ ਚੱਲਿਆ ਹੋਇਆ।
ਐਸਐਸਪੀ ਨੇ ਅੱਜ ਕੀ ਭਰੋਸਾ ਦਿੱਤਾ?
ਐਸਐਸਪੀ ਅੱਜ ਮਿਲੇ ਨਹੀਂ, ਕਹਿੰਦੇ ਵੀ ਉਹ ਉੱਥੇ ਗਏ ਹੋਏ ਨੇ ਖਨੌਰੀ ਬਾਰਡਰ ਤੇ। ਉਹਨਾਂ ਦੀ ਜਗ੍ਹਾ ਤੇ ਸਾਡੇ ਡੀਐਸਪੀ ਮਿਲੇ ਸੀਗੇ ਤੇ ਨਾਲ ਮੈਜਿਸਟ੍ਰੇਟ ਆਏ ਸੀਗੇ ਤੇ ਉਹਨਾਂ ਨੇ ਜਿਹੜਾ ਮੰਗ ਪੱਤਰ ਰਿਸੀਵ ਕਰਿਆ। ਮੰਗ ਪੱਤਰ ਨਹੀਂ ਇਹਨੂੰ ਅਸੀਂ ਕਹਿ ਸਕਦੇ, ਅਸੀਂ ਇਹ ਕੰਪਲੇਂਟ ਕਹੀ ਆ ਕਿ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਇਹ ਕੰਪਲੇਂਟ ਦਿੱਤੀ ਆ। ਹਾਰਡ ਕਾਪੀ ਇਹਦੀ ਮੈਂ ਕੱਲ੍ਹ ਇੱਥੇ ਸਬਮਿਟ ਕਰਕੇ ਗਿਆ ਸੀ। ਅਸੀਂ ਇਹ ਕੰਪਲੇਂਟ ਕਰੀ ਹੈ ਇੱਕ ਆਮ ਬੰਦੇ ਨੇ ਵੀ ਇਹ ਜਿਹੜੀ ਬਣਦੀ ਕਾਰਵਾਈ ਉਹ ਮੁਲਜ਼ਮਾਂ ਤੇ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਸ਼ੁਭਕਰਮਨ ਨੂੰ ਕਰਨ ਨੂੰ ਗੋਲੀ ਮਾਰੀ ਆ। ਅਸਲ ਇਹ ਜਿਹੜਾ ਤੁਸੀਂ ਇਹ ਜਿਹੜੀ ਇੰਡੀਆ ਅਲਾਇੰਸ ਦੀ ਗੱਲ ਕਰ ਰਹੇ ਹੋ ਤੁਸੀਂ, ਇੱਥੇ ਤੁਸੀਂ ਅੱਜ ਮੇਰੀ ਗੱਲ ਵੀ ਸੁਣੀ ਹੋਣੀ ਆ, ਅਮਰਿੰਦਰ ਸਿੰਘ ਦੀ ਗੱਲ ਵੀ ਸੁਣੀ ਹੋਣੀ ਆ। ਇਹ ਅਸੀਂ ਤਾਂ ਹਮੇਸ਼ਾ ਉਦੋਂ ਨਾਲ ਖੜਦੇ ਹਾਂ ਹਰੇਕ ਬੰਦੇ ਦੇ, ਜਿਹੜੀ ਮੈਂ ਭਾਨੀ ਸਿੱਧੂ ਵਾਲੀ ਗੱਲ ਵੀ ਕਰੀ ਸੀ, ਜਦੋਂ ਕਿਸੇ ਵੀ ਬੰਦੇ ਤੇ ਮੁਸ਼ਕਿਲ ਆਉਂਦੀ ਆ ਤਾਂ ਪਾਰਟੀ, ਕਾਂਗਰਸ ਪਾਰਟੀ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੀ ਆ। ਤੇ ਉਹਦੇ 'ਚ ਸਾਨੂੰ ਕੋਈ ਇਹ ਨਹੀਂ ਹੁੰਦਾ ਵੀ ਅਸੀਂ ਇਹ ਚੀਜ਼ ਕ੍ਰੈਡਿਟ ਵਾਰ ਕੀ ਅਸੀਂ ਲਈਏ ਇਹ ਸਾਰੀ ਚੀਜ਼। ਜਿੱਥੇ ਕੋਈ ਗਲਤ ਕਰੂਗਾ ਅਸੀਂ ਉਹਦੇ ਖਿਲਾਫ ਬੋਲਾਂਗੇ ਤੇ ਜਿੱਥੇ ਕਿਤੇ ਧੱਕਾ ਹੋਊਗਾ ਉਹਦੇ ਨਾਲ ਖੜਾਂਗੇ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਆ, ਚਾਹੇ ਉਹ ਕੋਈ ਹੋਰ ਆਰਗੇਨਾਈਜੇਸ਼ਨ ਨਾਲ ਸੰਬੰਧਿਤ ਆ। ਮੈਨੂੰ ਤਾਂ ਲੱਗਦਾ ਕਿ ਮੇਰੇ ਲੀਡਰ ਦੀ ਇਹ ਸੋਚ ਆ।
ਤਾਂ ਇਹ ਸਨ ਧੂਰੀ ਤੋਂ ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ, ਜਿਨ੍ਹਾਂ ਨੇ ਅੱਜ ਮੁੱਖ ਮੰਤਰੀ Bhagwant Mann ਦੀ ਭੂਮਿਕਾ ਉੱਤੇ ਸਵਾਲ ਖੜ੍ਹੇ ਕੀਤੇ ਨੇ। ਇਸੇ ਨਾਲ ਹੀ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਚਿੰਤਾ ਵੀ ਜ਼ਾਹਰ ਕੀਤੀ ਹੈ। ਤੁਸੀਂ ਜੁੜੇ ਰਹੋ punjabi point TV ਦੇ ਨਾਲ, ਮੈਂ ਗਗਨਦੀਪ ਸਿੰਘ।